ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ NamdhariMediaIndia ਤੇ। ਸਰਦਾਰ ਗੁਰਬਚਨ ਸਿੰਘ ਭੁੱਲਰ ਜੀ ਨੂੰ ਸ੍ਰੀ ਸਤਿਗੁਰੂ ਉਦੈ ਸਿੰਘ ਜੀ ਨੇ ਨਾਮਧਾਰੀ ਗੁਰਦੁਆਰਾ ਰਮੇਸ਼ ਨਗਰ ਵਿਖੇ ਬੀਤੇ ਸ਼ਨੀਵਾਰ ਨੂੰ ਸਨਮਾਨਿਤ ਕੀਤਾ। ਗੁਰਬਚਨ ਸਿੰਘ ਭੁੱਲਰ ਜੀ ਨੂੰ ਕਾਫੀ ਅਵਾਰਡ ਮਿਲੇ ਨੇ। ਸਾਹਿਤਿਆ ਅਕੈਡਮੀ ਅਵਾਰਡ ਵੀ ਇਹਨਾਂ ਨੂੰ ਮਿਲਿਆ। ਪੰਜਾਬੀ ਦੇ ਲੇਖਾਂ ਵਿੱਚ ਇਹਨਾਂ ਦਾ ਕਾਫੀ ਮੰਨਿਆ ਨਾਮ ਹੈ। ਇਹਨਾਂ ਨੂੰ ਸ੍ਰੀ ਸਤਿਗੁਰੂ ਉਦੈ ਸਿੰਘ ਜੀ ਨੇ ਸਨਮਾਨਿਤ ਕੀਤਾ। ਫਿਰ ਇਹਨਾਂ ਨੇ ਗੁਰੂ ਜੀ ਦਾ ਧੰਨਵਾਦ ਕੀਤਾ। ਆਓ ਜੀ ਦੇਖੀਏ।
ਸਤਿਗੁਰ ਸੱਚੇ ਪਾਤਸ਼ਾਹ ਜੀ, ਬੀਬੀ ਜੀ, ਭੈਣੋ ਤੇ ਭਰਾਓ ਤੇ ਬੱਚਿਓ, ਅੱਜ ਮੇਰੇ ਲਈ ਬੜਾ ਭਾਗਾਂ ਵਾਲਾ ਦਿਨ ਚੜ੍ਹਿਆ ਹੈ। ਸਤਿਗੁਰ ਜੀ ਦੇ ਦਰਸ਼ਨ ਹੋਏ, ਬੀਬੀ ਜੀ ਦੇ ਦਰਸ਼ਨ ਹੋਏ, ਤੁਹਾਨੂੰ ਸਾਰਿਆਂ ਨੂੰ ਮਿਲਣ ਦਾ ਮੌਕਾ ਮਿਲਿਆ। ਸੁਣਦੇ ਸੀ ਕਿ ਜੇ ਸਤਿਗੁਰ ਚਾਹੇ ਤਾਂ ਸਿੱਖ ਨੂੰ ਉੱਚਾ ਚੁੱਕ ਦਿੰਦਾ। ਅੱਜ ਸਤਿਗੁਰ ਜੀ ਨੇ ਮੈਨੂੰ ਇੱਥੇ ਬਿਠਾ ਕੇ ਉਹ ਸੱਚਾ ਕਰਤਾ। ਮੈਂ ਇਸ ਗੱਲ ਦੀ ਮਾਫੀ ਚਾਹੁੰਦਾ ਕਿਉਂਕਿ ਮੈਥੋਂ ਬੈਠਾ ਨਹੀਂ ਜਾਂਦਾ ਹੈ ਥੱਲੇ। ਇਹ ਜਿਹੜਾ ਇਨਾਮ ਮੈਨੂੰ ਪੁਰਸਕਾਰ ਸਨਮਾਨ ਅੱਜ ਮਿਲਿਆ, ਜਿਸ ਤਰ੍ਹਾਂ ਵਿਰਕ ਜੀ ਨੇ ਦੱਸਿਆ, ਜ਼ਿਕਰ ਕੀਤਾ ਮੇਰੇ ਪਹਿਲਾਂ ਮਿਲੇ ਇਨਾਮਾਂ ਦਾ, ਵੱਡੇ ਛੋਟੇ ਅਨੇਕਾਂ ਇਨਾਮ, ਲੇਕਿਨ ਮੈਂ ਸਮਝਦਾ ਸੱਚੇ ਦਿਲ ਤੋਂ ਕਿ ਅੱਜ ਜਿਹੜਾ ਮੈਨੂੰ ਸਨਮਾਨ ਮਿਲਿਆ ਉਹਨਾਂ ਸਾਰਿਆਂ ਤੋਂ ਵੱਡਾ ਹੈ। ਉਹਦੇ ਕਾਰਨ ਨੇ ਕੁਛ। ਪਹਿਲੀ ਗੱਲ, ਇਹ ਸਨਮਾਨ ਮਾਸਟਰ ਜੀ ਦੇ ਨਾਂ 'ਤੇ ਹੈ ਔਰ ਉਹਨਾਂ ਦੀਆਂ ਜਿਹੜੀਆਂ ਸਿਫਤਾਂ ਨੇ, ਮੈਨੂੰ ਉਹਨਾਂ ਨੂੰ ਮਿਲਣ ਦਾ, ਉਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਤੇ ਨਹੀਂ ਮਿਲਿਆ, ਪਰ ਜੋ ਕੁਛ ਮੈਂ ਉਹਨਾਂ ਬਾਰੇ ਸੁਣਿਆ ਜਾਂ ਉਹਨਾਂ ਦਾ ਲਿਖਿਆ ਹੋਇਆ ਪੜ੍ਹਿਆ, ਉਹ ਇੱਕ ਬਹੁਤ ਚੰਗੇ ਮਨੁੱਖ ਸਨ। ਚੰਗੇ ਮਨੁੱਖ ਹੋਣਾ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ। ਦੂਜੀ ਗੱਲ, ਉਹ ਚੰਗੇ ਅਧਿਆਪਕ ਸਨ। ਇਹ ਜਿਹੜਾ ਉਹਨਾਂ ਦੇ ਨਾਂ ਨਾਲ ਮਾਸਟਰ ਜੁੜਿਆ ਹੋਇਆ ਹੈ, ਮਾਸਟਰ ਤੇ ਉਦੋਂ ਸੈਂਕੜੇ ਹੋਣਗੇ, ਲੇਕਿਨ ਇਹ ਆਪ ਨਹੀਂ ਸੀ ਉਹਨਾਂ ਨੇ ਲਾਇਆ। ਜਿਹੜੇ ਚੰਗੇ ਅਧਿਆਪਕ ਹੁੰਦੇ ਸੀ, ਇਹ ਸੋਚਦੇ ਸੀ ਕਿ ਮਾਪਿਆਂ ਨੇ ਵਿਦਿਆਰਥੀ ਸਾਡੇ ਕੋਲ ਚੰਗੇ ਬਣਾਉਣ ਲਈ ਭੇਜੇ ਹੈ, ਉਹਨਾਂ ਲੋਕਾਂ ਨੂੰ ਲੋਕ ਮਾਸਟਰ ਆਪ ਕਹਿਣ ਲੱਗਦੇ ਸੀ। ਤੋ ਚੰਗੇ ਅਧਿਆਪਕ ਸਨ, ਬੜੇ ਚੰਗੇ ਲੇਖਕ ਸਨ। ਉਹਨਾਂ ਦੀ ਲੇਖਣੀ ਰਾਹੀਂ ਉਹਨਾਂ ਦੇ ਦਰਸ਼ਨ ਕਰਨ ਦਾ ਮੈਨੂੰ ਮੌਕਾ ਮਿਲਦਾ ਰਿਹਾ। ਸਾਰੇ ਪੱਤਰਾਂ ਵਿੱਚ ਉਹਨਾਂ ਦੀਆਂ ਲਿਖਤਾਂ ਛਪਦੀਆਂ ਸਨ। ਬੜੀ ਸੋਹਣੀ ਪੰਜਾਬੀ ਲਿਖਦੇ ਸੀ। ਜਿਹੜੀ ਸਾਡੀ ਪੀੜ੍ਹੀ ਹੈ, ਉਹਨਾਂ ਤੋਂ ਮਗਰੋਂ ਦੀ ਪੀੜ੍ਹੀ, ਇਹ ਉਹਨਾਂ ਵਰਗੇ ਲੇਖਕਾਂ ਤੋਂ ਹੀ ਸਿੱਖ ਕੇ ਅਸੀਂ ਇੱਥੇ ਪਹੁੰਚੇ ਹਾਂ। ਜਿਹੜੀ ਸਭ ਤੋਂ ਵੱਡੀ ਗੱਲ ਹੈ, ਉਹ ਸਤਿਗੁਰੂ ਦੇ ਪਿਆਰੇ ਸਿੱਖ ਸਨ।
ਜਿਹੜੇ ਸਿੱਖ ਨੂੰ ਸਤਿਗੁਰ ਆਪਣੇ ਹਿੱਕ ਨਾਲ ਲਾ ਲੈਣ, ਆਪਣੇ ਚਰਨਾਂ 'ਚ ਥਾਂ ਦੇਣ। ਮੈਨੂੰ ਯਾਦ ਹੈ ਕਿ ਉਹ ਜਦੋਂ ਅਧਿਆਪਕ ਤੋਂ ਹਟੇ, ਮੁੱਖ ਅਧਿਆਪਕ ਸਨ, ਫਿਰ ਉਹਨਾਂ ਨੂੰ ਸਕੂਲ ਦੇ ਮੈਨੇਜਰ ਲਾ ਦਿੱਤਾ ਗਿਆ, ਫਿਰ ਸਤਿਗੁਰਾਂ ਨੇ ਉਹਨਾਂ ਨੂੰ ਭੈਣੀ ਸਾਹਿਬ ਬੁਲਾ ਲਿਆ। ਤੇ ਜੇ ਮੇਰਾ ਚੇਤਾ ਮੈਨੂੰ ਧੋਖਾ ਨਹੀਂ ਦਿੰਦਾ, ਮੇਰਾ ਖਿਆਲ ਹੈ ਉਹਨਾਂ ਨੇ ਅੰਤਮ ਸਵਾਸ ਵੀ ਗੁਰੂ ਜੀ ਦੇ ਚਰਨਾਂ 'ਚ ਭੈਣੀ ਸਾਹਿਬ ਹੀ ਛੱਡੇ ਸਨ। ਤੋ ਇਹੋ ਜਿਹੇ ਮਹਾਨ ਆਦਮੀ ਦੇ ਨਾਂ ਤੇ ਇਹ ਅੱਜ ਦਾ ਪੁਰਸਕਾਰ ਮੈਨੂੰ ਮਿਲਿਆ, ਬੜੀ ਖੁਸ਼ੀ ਹੋਈ। ਦੂਜੀ ਜਿਹੜੀ ਵੱਡੀ ਗੱਲ ਹੈ ਕਿ ਇਹ ਪੁਰਸਕਾਰ ਮੈਨੂੰ, ਇਹ ਸਨਮਾਨ ਸਤਿਗੁਰ ਸੱਚੇ ਪਾਤਸ਼ਾਹ ਦੇ ਹੱਥੋਂ ਮਿਲਿਆ। ਜਦੋਂ ਵੀ ਮੇਰਾ ਧਿਆਨ ਕਦੀ ਭੈਣੀ ਸਾਹਿਬ ਵੱਲ ਜਾਂ ਸਤਿਗੁਰਾਂ ਵੱਲ ਜਾਂਦਾ ਹੈ ਤਾਂ ਹਮੇਸ਼ਾ ਪਹਿਲੇ ਸਤਿਗੁਰਾਂ ਵੱਲ ਵੀ ਮੇਰਾ ਧਿਆਨ ਚਲਾ ਜਾਂਦਾ ਹੈ। ਮੈਨੂੰ ਵੱਡੇ ਸਤਿਗੁਰ ਜੀ ਨੂੰ ਉਹਨਾਂ ਦੇ ਹੱਥੋਂ ਸਨਮਾਨ ਪ੍ਰਾਪਤ ਕਰਨ ਦਾ ਵੀ ਮੌਕਾ ਮਿਲਿਆ, ਉਹਨਾਂ ਨਾਲ ਉਹਨਾਂ ਦੇ ਬਚਨ ਬਿਲਾਸ ਸੁਣਨ ਦਾ ਵੀ ਮੌਕਾ ਮੈਨੂੰ 2-3 ਵਾਰ ਮਿਲਿਆ। ਤੋ ਇਸ ਤਰ੍ਹਾਂ ਮੇਰਾ ਧਿਆਨ ਪਹੁੰਚਦਾ ਪਹੁੰਚਦਾ ਜਦੋਂ ਸਤਿਗੁਰ ਰਾਮ ਸਿੰਘ ਜੀ ਕੋਲ ਪਹੁੰਚਦਾ ਤਾਂ ਉਹਨਾਂ ਦੀ ਜਿਹੜੀ ਮਹੱਤਤਾ ਹੈ, ਉਹਨਾਂ ਦੀ ਜਿਹੜੀ ਵਡਿਆਈ ਹੈ, ਉਹਨਾਂ ਦਾ ਵਡੱਪਣ ਹੈ, ਉਹਦੀ ਦੁਨੀਆ 'ਚ ਕੋਈ ਰੀਸ ਨਹੀਂ ਹੈ। ਮੈਂ ਉਹਨਾਂ ਬਾਰੇ ਆਪਦੀ ਪੁਸਤਕ ਵਿੱਚ ਲਿਖਿਆ ਵੀ ਹੈ। ਤੋ ਜਦੋਂ ਅੰਗਰੇਜ਼ਾਂ ਨੇ ਸਾਡੇ ਤੇ ਕਬਜ਼ਾ ਕੀਤਾ, ਮੈਂ ਬਹੁਤ ਲੰਬੀ ਗੱਲ ਨਹੀਂ ਕਰਾਂਗਾ, 1-2 ਮਿੰਟ ਹੋਰ ਲਵਾਂਗਾ। ਤਾਂ ਸਤਿਗੁਰ ਰਾਮ ਸਿੰਘ ਜੀ ਤੋਂ ਪਹਿਲਾਂ ਕੁਝ ਲੋਕਾਂ ਨੇ ਵਿਰੋਧ ਕੀਤਾ ਉਹਨਾਂ ਦਾ, ਅੰਗਰੇਜ਼ਾਂ ਦਾ, ਪਰ ਇਹ ਉਹ ਲੋਕ ਸਨ ਸਾਰੇ ਜਿਨ੍ਹਾਂ ਦੀਆਂ ਰਿਆਸਤਾਂ ਖੁੱਸੀਆਂ ਸੀ। ਉਹ ਆਪਣੀਆਂ ਰਿਆਸਤਾਂ ਲਈ, ਆਪਣੀ ਗਰਜ ਲਈ ਲੜੇ। ਉਹਨਾਂ ਦਾ ਉਦੇਸ਼ ਹਿੰਦੁਸਤਾਨ ਚੋਂ ਅੰਗਰੇਜ਼ਾਂ ਨੂੰ ਕੱਢਣਾ ਨਹੀਂ ਸੀਗਾ। ਪਹਿਲੇ ਹਿੰਦੁਸਤਾਨੀ ਆਗੂ ਜਿਨ੍ਹਾਂ ਨੇ ਬਿਨਾਂ ਕਿਸੇ ਆਪਣਾ ਕੁਝ ਖੁੱਸੇ ਤੋਂ, ਬਿਨਾਂ ਆਪਣੀ ਕੋਈ ਰਿਆਸਤ ਗਿਆਂ, ਕੋਈ ਰਾਜ ਗਿਆਂ, ਅੰਗਰੇਜ਼ਾਂ ਦਾ ਵਿਰੋਧ ਕੀਤਾ ਲੋਕਾਂ ਵੱਲੋਂ ਔਰ ਲੋਕਾਂ ਨੂੰ ਜਥੇਬੰਦ ਕੀਤਾ, ਬੜੀਆਂ ਕੁਰਬਾਨੀਆਂ ਦਿੱਤੀਆਂ, ਆਪ ਕਸ਼ਟ ਝੱਲੇ, ਆਪਣੇ ਅਨੇਕਾਂ ਸਿੱਖ ਕੁਰਬਾਨ ਕੀਤੇ। ਹਿੰਦੁਸਤਾਨ ਵਿੱਚ ਪਹਿਲੇ ਸਤਿਗੁਰੂ ਰਾਮ ਸਿੰਘ ਜੀ ਸਨ ਜਿਨ੍ਹਾਂ ਨੇ ਜਨਤਕ ਤੌਰ ਤੇ ਅੰਗਰੇਜ਼ਾਂ ਦਾ ਵਿਰੋਧ ਕੀਤਾ ਔਰ ਜਿਹਨੂੰ 1857 ਦੇ ਗਦਰ ਨੂੰ ਅਸੀਂ ਹਿੰਦੁਸਤਾਨ ਦੀ ਆਜ਼ਾਦੀ ਦੀ ਪਹਿਲੀ ਲੜਾਈ ਕਹਿੰਦੇ ਆ, ਉਦੋਂ ਇੱਕ ਮਹੀਨਾ ਪਹਿਲਾਂ ਭੈਣੀ ਸਾਹਿਬ ਵਿੱਚ ਪਰਚਮ ਝੁਲਾ ਕੇ ਨਾਮਧਾਰੀ ਪੰਥ ਦੀ ਸਿਰਜਣਾ ਕੀਤੀ। ਤੋ ਜਦੋਂ ਵੀ ਮੇਰਾ ਇਹਨਾਂ ਸਤਿਗੁਰ ਵੱਲ ਧਿਆਨ ਜਾਂਦਾ, ਮੈਨੂੰ ਇਹਨਾਂ ਵਿੱਚੋਂ ਸਤਿਗੁਰੂ ਸ਼੍ਰੀ ਰਾਮ ਸਿੰਘ ਜੀ ਦੀ ਜੋਤ, ਉਹਨਾਂ ਦਾ ਨੂਰ ਦਿਖਾਈ ਦਿੰਦਾ। ਇਹਨਾਂ ਦੇ ਇਹਨਾਂ ਦੇ ਹੱਥੋਂ ਸਨਮਾਨਿਤ ਹੋ ਕੇ ਇਹ ਸਨਮਾਨ ਮੇਰੇ ਲਈ ਹੋਰ ਵੀ ਬਹੁਤ ਵੱਡਾ ਬਣ ਗਿਆ। ਇਹਨਾਂ ਸ਼ਬਦਾਂ ਨਾਲ ਮੈਂ ਆਪਦੀ ਗੱਲ ਸਮਾਪਤ ਕਰਦਾ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਮੇਰਾ ਇੰਨਾ ਆਦਰ ਮਾਣ ਕੀਤਾ।